ਲਓ ਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, welcome to our new vlog. ਮਿੱਤਰੋ, ਕੀ ਹਾਲ ਚਾਲ? ਲਓ ਜੀ, ਤੁਰ ਪਏ ਫਤਿਹਗੜ੍ਹ ਸਾਹਿਬ ਵੱਲ ਨੂੰ। ਅੱਜ ਦੂਜਾ ਦੀਵਾਨ ਹੈ ਸ਼੍ਰੀ ਫਤਿਹਗੜ੍ਹ ਸਾਹਿਬ ਤੇ ਅੱਜ ਤੀਜਾ ਦਿਨ ਹੈ ਜੀ ਠੰਡੇ ਬੁਰਜ ਵਿੱਚ ਮਾਤਾ ਜੀ ਦਾ ਤੇ ਬੱਚਿਆਂ ਦਾ, ਸਾਹਿਬਜ਼ਾਦਿਆਂ ਦਾ, ਬਾਬਾ ਜੋਰਾਵਰ ਸਿੰਘ ਜੀ ਤੇ ਫਤਿਹ ਸਿੰਘ ਜੀ ਦਾ। ਜਗ੍ਹਾ ਜਗ੍ਹਾ ਤੇ ਦੇਖ ਲਓ ਜੀ, ਬਸ ਲੰਗਰ ਹੀ ਲੰਗਰ ਨੇ। ਅੱਗੇ ਵੀ ਹੁਣ ਥੋੜੇ ਜਿਹੇ ਪਿੱਛੇ ਲੰਘ ਗਏ ਜੀ। ਸੰਗਤ ਬਹੁਤ ਜ਼ਿਆਦਾ ਹੈ ਤੇ ਕੱਲ ਨਾਲੋਂ ਹਲੇ ਫਿਰ ਵੀ ਫਰਕ ਹੈ ਨਾ ਹਰਸ਼ ਵੀਰੇ? ਜ਼ਿਆਦਾ ਹੈ? ਨਹੀਂ, ਕੱਲ ਥੋੜਾ ਜਿਹਾ ਜਾਮ ਜ਼ਿਆਦਾ ਹੋ ਗਿਆ ਸੀਗਾ। ਹੂੰ। ਲਓ ਜੀ, ਬਾਕੀ ਉੱਥੇ ਫਤਿਹਗੜ੍ਹ ਸਾਹਿਬ ਜਾ ਕੇ ਫਿਰ ਉੱਥੋਂ ਤੁਹਾਨੂੰ ਦਰਸ਼ਨ ਕਰਾ ਦਾਂਗੇ ਜੀ। ਦੇਖ ਸਕਦੇ ਹੋ ਬਾਕੀ ਤੁਸੀਂ। ਲਓ ਜੀ, ਆਪਾਂ ਉੱਪਰ ਆ ਗਏ ਤੇ ਸੰਗਤ ਬਹੁਤ ਜ਼ਿਆਦਾ ਹੀ, ਦੇਖ ਲਓ। ਸੰਗਤ ਚੈੱਕ ਕਰੋ ਜੀ। ਥੱਲਿਓਂ ਵਲੌਗ ਜ਼ਿਆਦਾ ਬਣ ਨਹੀਂ ਸੀ ਰਿਹਾ ਯਾਰ ਅੱਜ, ਅਸੀਂ ਚੱਲ ਉੱਤੇ ਆ ਗਏ, ਨਾਲੇ ਤੁਹਾਨੂੰ ਦਰਸ਼ਨ ਕਰਵਾਤੇ ਜੀ ਉੱਪਰੋਂ ਵੀ। ਸੰਗਤ ਇੱਥੋਂ ਦੇਖ ਸਕਦੇ ਹੋ ਜੀ ਵੀ ਕਿੰਨੀ ਹੈ। ਲਓ ਜੀ, ਹੁਣ ਮੈਨੂੰ ਲੱਗਦਾ ਸਾਢੇ ਕੁ ਤਿੰਨ ਹੋ ਗਏ ਹੋਣਗੇ ਜੀ ਕੁਛ, ਤੇ ਬਸ ਹੁਣ ਆਪਾਂ ਸੇਵਾ ਕਰਵਾ ਲਈ ਸੀਗੀ ਤੇ ਆਪਾਂ ਉੱਥੇ ਲੱਗੇ ਹੋਏ ਸੀਗੇ ਜੀ ਡੰਡਿਆਂ ਦੀ ਸੇਵਾ ਤੇ। ਤੇ ਚਾਰ ਕੁ ਦਿਨ ਹੋ ਗਏ ਜੀ ਕੁਛ, ਤੇ ਡੰਡਿਆਂ ਦੀ ਸੇਵਾ ਆਪਾਂ ਕਰਵਾ ਰਹੇ ਸੀਗੇ ਜੀ। ਅੱਜ ਦੂਜਾ ਦੀਵਾਨ ਹੈ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ। ਤੇ ਬਸ ਜੀ, ਹੁਣ ਬਸ ਆਪਾਂ ਘਰੇ ਚੱਲੇ ਸੀਗੇ ਜੀ। ਸੇਵਾਦਾਰ ਵੀ ਅੱਜ ਬਹੁਤ ਜ਼ਿਆਦਾ ਨੇ ਜੀ ਤੇ ਸੰਗਤ ਵੀ ਬਹੁਤ ਜ਼ਿਆਦਾ ਹੈ। ਉਹ ਪਰਲੇ ਪਾਸੇ ਜਿਹੜੀ ਸੰਗਤ ਹੈ ਜੀ, ਉਹ ਭੋਰਾ ਸਾਹਿਬ ਲਈ ਹੈ ਜੀ, ਠੰਡ ਉਹ ਤੇ ਠੰਡੇ ਬੁਰਜ ਲਈ ਇੱਧਰ ਹੈ ਜੀ। ਉਹ ਇੱਥੋਂ ਚੰਗੀ ਤਰ੍ਹਾਂ ਦਿਸ ਨਹੀਂ ਰਹੀ ਇਹ, ਉਹ ਦੇਖੋ ਜੀ, ਉਹ ਪਰਲੇ ਪਾਸੇ ਹੈ ਠੰਡਾ ਬੁਰਜ, ਸਿਰੇ ਤੱਕ ਸੰਗਤ ਹੀ ਹੈ ਜੀ। ਤੇ ਆਹ ਦਰਬਾਰ ਸਾਹਿਬ ਦੀ ਦੇਖੋ ਜੀ, ਮੇਨ ਦਰਬਾਰ ਸਾਹਿਬ ਦੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤੋ, ਤੁਸੀਂ ਦੇਖ ਸਕਦੇ ਹੋ ਜੀ ਵੀ ਅੱਜ ਬਾਰਾਂ ਪੋਹ ਹੈ ਤੇ ਦੂਜਾ ਦੀਵਾਨ ਹੈ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ, ਤੇ ਸੰਗਤ ਤੁਸੀਂ ਦੇਖ ਸਕਦੇ ਹੋ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ ਉਹ ਪਹੁੰਚ ਰਹੀ ਹੈ ਜੀ। ਤੇ ਤੁਸੀਂ ਵੀ ਜ਼ਰੂਰ ਆਇਓ ਜੀ ਦਰਸ਼ਨ ਕਰਨ। ਐਸਜੀਪੀਸੀ ਨੇ ਤੇ ਪੰਜਾਬ ਪੁਲਿਸ ਨੇ ਤੁਹਾਡੇ ਲਈ ਬਹੁਤ ਵਧੀਆ ਪ੍ਰਬੰਧ ਕੀਤੇ ਹੋਏ ਨੇ ਜੀ, ਤੇ ਬਾਕੀ ਤੁਸੀਂ ਸੰਗਤ ਦੀ ਗਿਣਤੀ ਦੇਖ ਸਕਦੇ ਹੋ।
ਜਿਹੜੇ ਵੀਰ ਵੀਹ ਬਾਈ ਬਾਈ ਸਾਲ ਵਾਲੇ ਬੱਚੇ ਨੇ, ਸਾਡੀ ਅਨਾਉਂਸਮੈਂਟ ਕਰ ਦਿਓ ਸਾਥੀਆਂ ਤੋਂ ਤਰ੍ਹਾਂ ਉਹ ਬਿਲਕੁਲ ਲਾਉਣ।
ਅੱਜ ਵੀਰਾ ਨਹੀਂ ਸੀ ਆਇਆ ਬਲੌਗ 'ਚ। ਕਿਵੇਂ ਹੋ ਜੀ, ਠੀਕ ਹੋ?
ਵਧੀਆ।
ਇੱਕ ਬੱਚੀ ਮਨੀਸ਼ਾ, ਬੱਚੀ ਮਨੀਸ਼ਾ।
ਇਹ ਵੀ ਸੰਗਤ ਬਹੁਤ ਜ਼ਿਆਦਾ ਹੋ ਗਈ, ਬਾਕੀ ਤੁਸੀਂ ਦੇਖ ਸਕਦੇ ਹੋ ਜੀ।
ਆਪਣਾ ਨਗਦੀ ਜੇਵਰ ਸੰਭਾਲ ਕੇ ਰੱਖੋ।
ਚਲੋ ਜਾਓ ਫਿਰ ਡੰਡੇ ਕੋਲ। ਉੱਪਰ ਚੱਲੀਏ ਉੱਪਰ। ਫਰੂਟ ਚਾਟ ਚੱਲ ਰਿਹਾ ਜੀ। ਤੁਸੀਂ ਦੱਸ ਕੇ ਨਹੀਂ ਨਾ ਇਹ ਸਾਨੂੰ ਖਾਣ ਨੂੰ ਹੀ ਆ, ਫਿਰ ਕੀ ਆ, ਮੈਂ ਵੀ ਖਾਊਂਗਾ ਹੁਣ।
ਡਰ ਗਿਆ।